ਇੱਕ ਨਾਸਤਿਕ ਬੰਦੇ ਦੀ ਇੱਕ ਆਸਤਿਕ ਨਾਲ ਸ਼ਰਤ ਲੱਗ ਗਈ ਕਿ ਜੇ ਰੱਬ ਸਾਰਿਆਂ ਨੂੰ ਰੋਟੀ ਦਿੰਦਾ ਆ ਤਾਂ ਕਹਿੰਦਾ ਕੱਲ੍ਹ ਨੂੰ ਮੈਨੂੰ ਰੱਬ ਰੋਟੀ ਖਿਲਾ ਕੇ ਦਿਖਾਵੇ ਵੀ ਮੇਰੀ ਮਰਜ਼ੀ ਆ, ਮੈਂ ਨਹੀਂ ਖਾਂਦਾ। ਉਹ ਕਹਿੰਦਾ ਠੀਕ ਆ। ਕਹਿੰਦਾ ਕੱਲ੍ਹ ਨੂੰ ਮੈਂ ਚੈਲੰਜ ਕਰਦਾ ਕਿ ਮੈਂ ਰੋਟੀ ਸਾਰਾ ਦਿਨ ਖਾਂਦਾ ਨਹੀਂ, ਰਾਤ ਤੱਕ ਮੈਨੂੰ ਰੱਬ ਖਿਲਾ ਕੇ ਦਿਖਾਵੇ। ਘਰੋਂ ਬਾਹਰ ਚਲ ਗਿਆ, ਉਜਾੜ 'ਚ ਬਹਿ ਗਿਆ ਜਾ ਕੇ ਕਿ ਘਰੇ ਕਿਤੇ ਰੋਟੀ ਖਾਣ ਨੂੰ ਨਾ ਦਿਲ ਕਰ ਆਵੇ। ਬੈਠਾ ਆ, ਦੁਪਹਿਰ ਹੋ ਜਾਂਦੀ ਹੈ, ਦੇਖਦਾ ਕਿ ਉੱਥੇ ਨਿਗਾਹ ਪੈਂਦੀ ਹੈ ਕਿ ਟਿਫਨ ਪਏ ਹੋਏ ਆ ਉੱਥੇ ਰੋਟੀ ਦੇ, ਇਹ ਕਿੱਥੋਂ ਆ ਗਏ ਕਹਿੰਦਾ। ਤਾਂ ਉਹ ਮਜ਼ਦੂਰਾਂ ਦੇ ਸੀਗੇ ਅਸਲ ਵਿੱਚ। ਕਹਿੰਦੇ ਮਜ਼ਦੂਰ ਘੋੜਿਆਂ ਦੀਆਂ ਟਾਪਾਂ ਦੀ ਆਵਾਜ਼ ਸੁਣ ਕੇ ਦੌੜ ਗਏ, ਰੋਟੀ ਖਾਣ ਲੱਗੇ ਸੀ, ਉੱਥੇ ਹੀ ਛੱਡ ਕੇ ਦੌੜ ਗਏ। ਕਹਿੰਦੇ ਸ਼ਾਇਦ ਡਾਕੂ ਆ ਗਏ, ਤੇ ਡਾਕੂ ਸੱਚੀ ਆ ਗਏ ਜਰਾ ਕੁ ਨੂੰ। ਉਹਨਾਂ ਨੇ ਵੀ ਦੇਖਿਆ ਰੋਟੀ ਪਈ ਉਹ ਆ, ਕਹਿੰਦੇ ਭੁੱਖ ਵੀ ਬੜੀ ਲੱਗੀ ਵੀ ਰੋਟੀ ਤਾਂ ਖਾਣੀ ਆਪਾਂ। ਉਹਨੂੰ ਪੁੱਛਦੇ ਬੰਦੇ ਨੂੰ, ਕਹਿੰਦੇ ਰੋਟੀ ਤੇਰੀ ਆ? ਕਹਿੰਦਾ ਨਹੀਂ ਜੀ। ਕਹਿੰਦੇ ਫਿਰ ਇਹ ਚ ਜ਼ਹਿਰ ਤਾਂ ਨਹੀਂ ਮਿਲਾਇਆ ਤੂੰ ਕਿਤੇ? ਕਹਿੰਦਾ ਨਹੀਂ, ਮੈਂ ਕਿਉਂ ਮਿਲਾਉਣਾ। ਕਹਿੰਦੇ ਸਾਬਤ ਕਰ। ਕਹਿੰਦਾ ਸਾਬਤ ਕਿੱਦਾਂ ਕਰਾਂ? ਕਹਿੰਦੇ ਖਾ ਇਹਨੂੰ। ਉਹ ਕਹਿੰਦਾ ਮੈਂ ਤਾਂ ਅੱਜ ਖਾਣੀ ਨਹੀਂ, ਮੇਰਾ ਤਾਂ ਰੱਬ ਨਾਲ ਚੈਲੰਜ ਲੱਗਾ ਆ। ਉਹ ਥੱਪੜ ਮਾਰ ਮਾਰ ਕੇ ਰੋਟੀ ਉਹਨੂੰ ਖਿਲਾਉਣ ਲੱਗੇ। ਕਹਿੰਦੇ ਖਾ ਇਹਨੂੰ, ਪਹਿਲਾਂ ਸਾਬਤ ਕਰ, ਫਿਰ ਅਸੀਂ ਖਾਣੀ ਆ। ਖਾਣੀ ਪਈ, ਨਾਲ ਚਪੇੜਾਂ ਖਾਧੀ, ਨਾਲੇ ਰੋਟੀ। ਤਾਂ ਉਸ ਬੰਦੇ ਕੋਲ ਆ ਗਿਆ ਰੋਂਦਾ ਹੋਇਆ ਫਿਰ, ਜਿਹਨਾਂ ਆਪਣੇ ਆਸਤਕ ਨਾਲ ਸ਼ਰਤ ਲੱਗੀ ਸੀ। ਕਹਿੰਦਾ ਮੰਨ ਗਿਆ ਵੀ ਰੱਬ ਰੋਟੀ ਖਿਲਾਉਂਦਾ ਹੀ ਆ, ਸਿਰਫ ਦਿੰਦਾ ਨਹੀਂ ਰੋਟੀ। ਜਦੋਂ ਕਹਿੰਦਾ ਉਹਨੇ ਖਿਲਾਉਣੀ ਆ, ਜੇ ਬੰਦਾ ਨਾ ਖਾਵੇ ਤਾਂ ਥੱਪੜ ਮਾਰ ਕੇ ਵੀ ਖਿਲਾਉਂਦਾ ਆ, ਚਪੇੜਾਂ ਮਾਰ ਕੇ ਵੀ ਉਹ ਰੋਟੀ ਖਿਲਾਉਂਦਾ ਆ। ਤਾਂ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ, ਉਹੀ ਆ ਸਾਰਿਆਂ ਦਾ ਰਿਜ਼ਕ ਦਾਤਾ।
ਉਮੀਦ।